ਸਰਪੰਚ ਦੀ ਚੋਣ ਲੜ ਰਹੇ ਸੀ ਜੋ ਵੀਰ ਸਾਡੇ ਪਿੱਛੇ ਖੜੇ ਆ, ਇਹ ਕਹਿੰਦੇ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ। ਕਿਸ ਤਰ੍ਹਾਂ ਦੀ ਧੱਕੇਸ਼ਾਹੀ ਹੋਈ ਹੈ, ਕਿਹਨੇ ਕੀਤੀ ਆ, ਅੱਜ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪੰਚਾਇਤੀ ਇਹਨਾਂ ਨੇ ਜਾਣੀ ਕਿ ਜਿਹੜੇ ਸਰਪੰਚ ਦੀ ਚੋਣ ਲੜੇ ਆ, ਤੁਸੀਂ ਲੜੀ ਸੀ ਬਾਈ ਜੀ?
ਹਾਂਜੀ, ਮੇਰੀ ਵਾਈਫ ਨੇ ਲੜੀ ਸੀ। ਧੰਨਵਾਦ ਕਰਦੇ ਆਪਾਂ ਵੋਟਰਾਂ ਦਾ, ਜਿਨ੍ਹਾਂ ਨੇ ਭਾਈਚਾਰੇ ਨੇ ਵੋਟਾਂ ਪਾਈਆਂ ਆਪਾਂ ਨੂੰ, ਏਸੀ ਪਰਿਵਾਰ ਨੇ ਵੀ ਤੇ ਜ਼ਿਮੀਂਦਾਰਾਂ ਨੇ, ਸਾਰਿਆਂ ਨੇ ਵੋਟ ਆਪਾਂ ਨੂੰ ਵੱਧ ਪਾਈ ਹੈ ਜੀ। ਸਾਡੇ ਨਾਲ ਹੋਇਆ ਘਪਲਾ, ਅਸੀਂ ਤਾਂ ਘਪਲੇ ਦੀ ਜਾਂਚ ਕਰਾਉਣ ਨੂੰ ਫਿਰਦੇ ਹਾਂ ਜੀ, ਸਾਨੂੰ ਘਪਲਾ ਕਿਉਂ ਹੋਇਆ, ਸੱਚ ਦੇ ਅੰਤਾਰਾ ਹੋਣਾ ਚਾਹੀਦਾ ਜੀ ਸਾਡਾ। ਸਾਡੇ ਤੇ
ਕਿਸ ਤਰ੍ਹਾਂ ਦਾ ਘਪਲਾ ਹੋਇਆ? ਪਹਿਲਾਂ ਨਾਮ ਦੱਸੋ ਤੁਹਾਡਾ।
ਮੇਰਾ ਨਾਮ ਰੇਸ਼ਮ ਸਿੰਘ ਆ ਜੀ, ਬਾਜਾਖਾਨੇ ਤੋਂ।
ਰੇਸ਼ਮ ਸਿੰਘ, ਕੀ ਚੋਣ ਨਿਸ਼ਾਨ ਸੀ ਤੁਹਾਡਾ?
ਸਾਡਾ ਜੀ ਪੱਖਾ।
ਪੱਖਾ।
ਪੱਖਾ ਚੋਣ ਨਿਸ਼ਾਨ ਸੀਗਾ, ਹਾਂਜੀ।
ਜੀ।
ਹਾਂਜੀ, ਤੇ ਉਹ ਸਾਨੂੰ ਪਹਿਲਾਂ ਵੋਟਾਂ ਤੇ ਜਿਤਾਈ ਗਏ, ਮੁਲਾਜ਼ਮ ਵੀ ਕਹੀ ਗਏ ਤੁਹਾਡੇ ਸਿਰ ਪਾਰਟੀ ਹੋ ਗਈ ਵੀ 120 ਵੋਟਾਂ ਤੁਸੀਂ ਅੱਗੇ ਜਾ ਰਹੇ, 30 ਤੇ ਜਾ ਰਹੇ ਆ। ਫਿਰ ਕਹਿੰਦੇ 160 ਤੇ ਆ ਗਏ ਜੀ। ਤੇ ਉਦੋਂ ਬਾਅਦ ਕੋਈ ਅਫਸਰ ਆਇਆ ਟੋਪੀ ਜੀ ਵਾਲਾ ਤੇ ਚਾਹ ਦੀ ਕੇਤਲੀ ਗਈ ਹੈ, ਥਰਮੋਸ ਵੱਡੀ ਟੈਂਟ ਵਾਲੀ। ਉਦੋਂ ਬਾਅਦ ਹੀ ਚਾਹ ਦੀ ਥਰਮੋਸ ਤੋਂ ਜਾਣ ਤੋਂ ਬਾਅਦ ਹੀ ਕਹਿੰਦੇ ਤੁਸੀਂ 250 ਵੋਟ ਤੇ ਹਾਰ ਗਏ ਜੀ। ਵੀ ਐਡੀ ਛੇਤੀ ਤਾਂ ਗਿਣਤੀ ਵੀ ਨਹੀਂ ਹੁੰਦੀ ਦੂਰੀ ਯਾਰ ਵੋਟਾਂ ਦੀ, ਵੀ ਆਪਾਂ ਮੰਨ ਲਈਏ ਵੀ ਗਿਣਤੀ ਹੋਊਗੀ ਤੇ ਵੀ ਉਸ ਹਿਸਾਬ ਨਾਲ ਵੀ ਆਪਾਂ ਮੰਨ ਲਈਏ ਵੀ ਉਹਨਾਂ ਨੇ ਗਿਣਤੀ 'ਚ ਆਪਾਂ ਨੂੰ ਘਟਾਤਾ, ਇੰਨੀ ਵੋਟ ਘੱਟ ਵੀ ਨਹੀਂ ਸਕਦੀ ਕਿਸੇ ਹਿਸਾਬ ਨਾਲ। ਸਾਡੇ ਨੇ ਇਹ ਭਾਣਾ ਵੀ ਤਾਂ ਆਪਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਜੇ ਅਸੀਂ ਹਰੇ ਤੇ ਸਾਡੇ ਨੂੰ ਵੋਟਾਂ ਦੂਰੀ ਯਾਰ ਗਣਾਈਆਂ ਜਾਣ ਜੀ, ਸਾਡੇ ਬੰਦਿਆਂ ਨੂੰ ਵੋਟ ਵੀ ਨਹੀਂ।
ਇਹ ਗੱਲ ਤੁਸੀਂ ਹੁਣ ਕਰਦੇ ਆ, ਜਦੋਂ ਗਿਣਤੀ ਹੁੰਦੀ ਹੈ, ਗਿਣਤੀ ਤੋਂ ਬਾਅਦ ਉਹ ਜਿਹੜੇ ਮੁਲਾਜ਼ਮ ਆਏ ਹੁੰਦੇ ਆ, ਉਹ ਕਹਿੰਦੇ ਆ ਵੀ ਜੇ ਕਿਸੇ ਨੂੰ ਸ਼ੱਕ ਹੈ ਤੇ ਅਸੀਂ ਦੂਰੀ ਹੋਰ ਵੀ ਗਿਣਤੀ ਕਰਾ ਦਿੰਦੇ ਆ।
ਹਾਂਜੀ।
ਤੁਸੀਂ ਉਹ ਕਿਹਾ ਨਹੀਂਗਾ?
ਨਹੀਂ ਕਰੇ ਆ ਸਾਡਾ।
ਉਹਨਾਂ ਨੇ ਇਹ ਗੱਲ ਕੋਈ ਨਹੀਂ ਕਹੀ ਜੀ। ਜਦੋਂ ਗਿਣਤੀ ਸੀ ਮੈਂ ਅੰਦਰ ਸੀਗਾ ਜੀ, ਠੀਕ ਆ। ਜਦੋਂ ਉਹਨਾਂ ਨੇ ਗਿਣਤੀ ਕਰਕੇ ਸਾਨੂੰ ਦੱਸਿਆ ਵੀ ਐਂ ਕਰਕੇ ਜਿੱਤ ਗਿਆ, ਮੈਂ ਕਿਹਾ ਵੀ ਮੈਂ ਇਹ ਪਰਚੀਆਂ ਦੇਖਣੀਆਂ ਚਾਹੁੰਦਾ। ਉਹ ਕਹਿੰਦੇ ਵੀ ਤੁਹਾਨੂੰ ਅਸੀਂ ਕੋਈ ਪਰਚੀ ਨਹੀਂ ਦਿਖਾ ਸਕਦੇ। ਉਹਨਾਂ ਨੇ ਸਾਨੂੰ ਸਿਰਫ ਚਾਰ ਪਰਚੀਆਂ ਜਿਹੜੀਆਂ ਕੈਂਸਲ ਸੀਗੀਆਂ ਉਹੀ ਦਿਖਾਈਆਂ ਜੀ, ਹੋਰ ਸਾਨੂੰ ਕੋਈ ਪਰਚੀ ਨਹੀਂ ਦਿਖਾਈ ਉਹਨਾਂ ਨੇ। ਤੇ ਫਿਰ ਸਾਡੇ ਤੋਂ ਉਹਨਾਂ ਨੇ ਸਾਈਨ ਕਰਾ ਲਏ ਜੀ, ਕਹਿੰਦੇ ਸਾਈਨ ਕਰੋ ਜੀ।
ਐ ਧੱਕੇ ਨਾਲ ਸਾਈਨ ਕਿਵੇਂ ਕਰਾ ਲੈਣਗੇ? ਸਾਈਨ ਤਾਂ ਕਰਾ ਨਹੀਂ ਸਕਦੇ। ਜੇ ਤੁਹਾਡੀ ਸਹਿਮਤੀ ਹੋਊਗੀ ਸਾਈਨਾਂ ਤੇ ਫੇਰ ਹੀ ਹੋਣਗੇ, ਧੱਕੇ ਨਾਲ ਕੋਈ ਪੈਨ ਫੜ ਕੇ ਤਾਂ ਕਰਾਉਂਦਾ ਨਹੀਂਗਾ।
ਅਸੀਂ ਇਹ ਇਲੈਕਸ਼ਨ ਪਹਿਲੀ ਵਾਰੀ ਲੜ ਰਹੇ ਸੀ, ਸਾਨੂੰ ਨਹੀਂ ਪਤਾ ਸੀਗਾ ਵੀ ਪਰਚੀਆਂ ਜਾਂ ਉਹ ਦਿਖਾਉਂਦੇ ਹੁੰਦੇ ਕਿ ਨਹੀਂ ਦਿਖਾਉਂਦੇ ਹੁੰਦੇ ਜੀ। ਸਾਨੂੰ ਉਹ ਕਹਿੰਦੇ ਵੀ ਇਹ ਸਾਨੂੰ ਉੱਤੋਂ ਆਰਡਰ ਆ ਵੀ ਅਸੀਂ ਪਰਚੀਆਂ ਨਹੀਂ ਦਿਖਾ ਸਕਦੇ, ਅਸੀਂ ਕਿਸੇ ਵਾਸਤੇ ਵੀ ਨਹੀਂ ਦਿਖਾ ਸਕਦੇ ਤੇ ਅਸੀਂ ਇਹ ਬਸ ਤੁਹਾਨੂੰ ਆਪ ਹੀ ਦੱਸਾਂਗੇ ਅਸੀਂ। ਉਹਨਾਂ ਨੇ ਆਪ ਹੀ ਸਾਨੂੰ ਦੂਰ ਬਹਾਤਾ ਤੇ ਉਹਨਾਂ ਨੇ ਆਪ ਹੀ ਆਪਸ ਵਿੱਚ ਚਾਰੇ ਜਿਹੜੇ ਸਾਰੇ ਅਫਸਰ ਸੀ ਉਹਨਾਂ ਨੇ ਆਪਦੇ ਵਿਚਾਲੇ ਬੈਂਚ ਲਾ ਕੇ ਉੱਥੇ ਢੇਰੀ ਕਰ ਲਿਆ ਡੱਬਾ ਜੀ, ਤੇ ਆਪੇ ਗਿਣ ਕੇ ਉਹਨਾਂ ਨੇ ਆਪ ਹੀ, ਉਹਨਾਂ ਨੇ ਸਾਨੂੰ ਕੁਝ ਨਹੀਂ ਦਿਖਾਇਆ ਨਾ ਦੱਸਿਆ, ਬਸ ਉਹਨਾਂ ਨੇ ਇਹ ਦੱਸਤਾ ਵੀ ਇਹਦੀਆਂ ਇੰਨੀਆਂ ਵੋਟਾਂ, ਇਹਦੀਆਂ ਇੰਨੀਆਂ ਵੋਟਾਂ ਬਸ। ਤੇ ਉਸ ਕਰਕੇ ਫਿਰ ਜਦੋਂ ਸਾਡੇ ਸਾਈਨ ਕਰਾ ਲਏ ਸਾਨੂੰ ਬਾਹਰ ਆਏ, ਫਿਰ ਬਾਹਰ ਆ ਕੇ ਜਦੋਂ ਮੈਂ ਦੱਸਿਆ, ਮੈਂ ਵੀ ਸਾਨੂੰ ਕੋਈ ਪਰਚੀ ਤਾਂ ਦਿਖਾਈ ਨਹੀਂ ਵੀ ਤੂੰ, ਇਹ ਕਹਿੰਦੇ ਤੁਸੀਂ ਸਾਈਨ ਨਹੀਂ ਕਰਨੇ ਸੀ। ਮੈਂ ਸਾਨੂੰ ਇਹ ਗੱਲ ਦਾ ਨਹੀਂ ਪਤਾ ਸੀਗਾ ਵੀ ਆਪਾਂ ਸਾਈਨ ਨਹੀਂ ਕਰਨੇ ਸੀਗੇ, ਠੀਕ ਹੈ, ਪਰ ਸਾਨੂੰ ਇਹਨਾਂ ਨੇ ਕੁਝ ਨਹੀਂ ਦਿਖਾਇਆ। ਫਿਰ ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਸਾਨੂੰ ਜਦੋਂ ਦਿਖਾਇਆ ਨਹੀਂ ਕੁਝ, ਫਿਰ ਇਹਨਾਂ ਨੇ ਕਹਿੰਦੇ ਵੀ ਆਪਾਂ ਜਿਹੜੀ ਵੋਟਾਂ ਦੀ ਕਹਿੰਦੇ ਵੀ ਦੁਬਾਰਾ ਗਿਣਤੀ ਕਰਵਾਉਣੀ ਚਾਹੁੰਦੇ ਆ ਜੀ। ਮੈਂ ਇਹਨਾਂ ਦੀ ਮੰਗ ਇਹ ਆ ਵੀ ਵੋਟਾਂ ਦੀ ਗਿਣਤੀ ਨਿਰਪੱਖ ਤੇ ਸਭ ਦੇ ਸਾਹਮਣੇ ਹੋਵੇ ਜੀ।
ਸਾਰੇ ਸਾਹਮਣੇ ਹੋਵੇ। ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਲਈ ਤੁਸੀਂ ਦਿਨ ਪਰ ਰਾਤ ਕੰਮ ਕੀਤਾ। ਹੁਣ ਜਦੋਂ ਤੁਸੀਂ ਚੋਣ ਲੜੇ, MLA ਸਾਹਿਬ ਨੂੰ ਕਿਹਾ ਨਹੀਂ ਵੀ MLA ਸਾਹਿਬ ਸਾਡੇ ਨਾਲ ਧੱਕਾ ਹੁੰਦਾ ਹੈ?
MLA ਸਾਹਿਬ ਕੋਲੇ ਗਏ ਸੀ, MLA ਸਾਹਿਬ ਨੇ ਸਾਨੂੰ ਕਹਿੰਦੇ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ ਜੀ।
ਸਾਡੇ ਨਾਲ ਇਹ ਗੱਲ ਕਹੀ ਸੀ ਉਹਨਾਂ ਨੇ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ, ਪਰ ਸਾਡੇ ਨਾਲ ਧੱਕਾ ਹੋਇਆ ਜੀ। ਸਾਰੇ ਜਿਹੜੇ ਅੰਦਰ ਜਿਹੜਾ ਅੰਦਰ ਸਾਰਾ ਸਟਾਫ ਸੀਗਾ, ਉਹ ਸਾਰਾ ਸਾਨੂੰ ਮੈਨੂੰ ਐਂ ਲੱਗਦਾ ਵੀ ਸਾਰਾ ਵਿਕਿਆ ਸੀਗਾ ਜੀ। ਜਦੋਂ ਗਿਣਤੀ ਹੋ ਰਹੀ ਸੀ, ਜਿਹੜਾ ਪ੍ਰੋਜੈਕਟਿੰਗ ਅਫਸਰ ਸੀਗਾ ਜੀ, ਉਹਨੂੰ ਵਾਰ-ਵਾਰ ਫੋਨ ਆ ਰਿਹਾ ਸੀ, ਵਾਰ-ਵਾਰ ਉਹ ਕਿਤੇ ਅੰਦਰ ਜਾ ਵੜਦਾ ਸੀ, ਕਿਤੇ ਬਾਹਰ ਆ ਜਾਂਦਾ ਸੀ, ਕਿਤੇ ਅੰਦਰ ਜਾ ਵੜਦਾ ਸੀ, ਕਿਤੇ ਬਾਹਰ ਆ ਜਾਂਦਾ ਸੀਗਾ ਜੀ। ਉਦੋਂ ਜਦੋਂ ਉਹਨਾਂ ਨੂੰ ਫੋਨ ਆਉਂਦਾ ਸੀ ਜਾਂ ਸਾਨੂੰ ਨਹੀਂ ਪਤਾ ਕਿਹਦਾ ਫੋਨ ਆਉਂਦਾ ਸੀ, ਕਿਹਦਾ ਨਹੀਂ ਆਉਂਦਾ ਸੀ, ਸਾਡੇ ਨਾਲ ਘਪਲਾ ਹੋਇਆ ਹੀ ਹੋਇਆ ਜੀ।
ਜਿਹੜਾ ਬੰਦਾ ਤੁਹਾਡੇ ਐਂਟੀ ਉੱਠਿਆ ਸੀ, ਉਹ ਜਰਨਲ 'ਚ ਸੀ?
ਉਹ ਜਰਨਲ ਸੀ, ਅਸੀਂ ਜਰਨਲ 'ਚ ਐਸਸੀ ਉੱਠੇ ਹੋਏ ਸੀਗੇ ਜੀ। ਹਾਂਜੀ, ਪਹਿਲਾਂ ਇਹ ਸ਼ੀਟ ਸੀਗੀ, ਰਿਜ਼ਰਵ ਸੀਗੀ ਜੀ। ਪਹਿਲਾਂ ਇਹ ਪਤਾ ਨਹੀਂ ਸਾਨੂੰ ਵੀ ਕਿਹਨੇ ਜਰਨਲ ਕਰਾਈ, ਕਿਹਨੇ ਨਹੀਂ ਕਰਾਈ। ਫਿਰ ਐਤਕੀ ਸਾਡੇ ਹਾਂ ਸਾਡੀ ਵਾਰੀ ਸੀਗੀ, ਸਾਡੀ ਪੂਰੀ ਹਵਾ ਸੀਗੀ ਵੀ ਅਸੀਂ ਜਿੱਤਾਂਗੇ ਜੀ, ਠੀਕ ਹੈ ਜੀ। ਪਰ ਇਹਨਾਂ ਨੇ ਇੱਕ ਦੋ ਦਿਨ ਪਹਿਲਾਂ ਆ ਕੇ ਜੀ, ਜਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਜਰਨਲ ਕਰਾਤੀ, ਠੀਕ ਹੈ ਜੀ, ਫਿਰ ਸਾਨੂੰ ਐ ਹੋ ਗਿਆ ਵੀ ਯਾਰ ਜੋ ਸਾਰੇ ਲੋਕ ਸਾਡੇ ਨਾਲ ਆ ਗਏ, ਸਾਰੇ ਸਾਥ ਸਾਡਾ ਦਿੰਦੇ ਆ, ਵੀ ਸਾਨੂੰ ਫਿਰ ਲੋਕਾਂ ਨੇ ਕਿਹਾ ਵੀ ਤੁਸੀਂ ਖੜੇ ਹੋ, ਠੀਕ ਹੈ, ਵੀ ਅਸੀਂ ਤੁਹਾਡੇ ਨਾਲ ਆਂਗੇ। ਜਦੋਂ ਵਾਰੀ ਆਪਣੀ ਹੈਗੀ, ਆਪਣਾ ਹੱਕ ਇਹ ਖੋ ਰਹੇ ਆ, ਵੀ ਆਪਾਂ ਐਤਕੀ ਹੱਕ ਲੈਣਾ ਹੀ ਲੈਣਾ ਜੀ। ਤੇ ਸਾਨੂੰ ਪਤਾ ਵੀ ਸਾਨੂੰ ਬਹੁਤ ਵੋਟ ਪਈ ਹੈਗੀ, ਪਰ ਸਾਡੇ ਨਾਲ ਇਹੀ ਘਪਲਾ ਹੋਇਆ ਵੀ ਸਾਡੀ ਜਿਹੜੀ ਗਿਣਤੀ ਆ ਉਹ ਸਾਡੇ ਸਾਹਮਣੇ ਨਹੀਂ ਹੋਈ।
ਸਾਹਮਣੇ ਨਹੀਂ ਹੋਈ। ਉਦੋਂ ਬਾਅਦ ਤੁਸੀਂ MLA, ਜਦੋਂ ਤੁਹਾਡੀ ਚੋਣ ਹੋ ਗਈ ਆ ਸਰਪੰਚੀ ਦੀ, ਉਦੋਂ ਬਾਅਦ MLA ਕੋਲੇ ਗਏ ਤੁਸੀਂ? ਮੈਂ ਪਹਿਲਾਂ ਵੀ ਰਿਪੀਟ ਕਰਕੇ ਹਟਿਆ, ਗਏ ਸੀ ਤੁਸੀਂ?
MLA ਕੋਲੇ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ, ਪਰ ਉਹਨਾਂ ਨੇ ਹਜੇ ਟਾਈਮ ਨਹੀਂ ਦਿੱਤਾ ਸਾਨੂੰ, ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਕੋਈ।
ਕੋਈ ਫੋਨ ਤੇ ਗੱਲ ਹੋਈ? ਉਹਨੇ ਇਹ ਨਹੀਂ ਆਖਿਆ ਵੀ ਮੈਂ ਆਉਂਗਾ ਤੁਹਾਡੇ ਨਾਲ, ਕੋਈ ਨਹੀਂ ਬਹਿ ਕੇ ਗੱਲਬਾਤ ਕਰਦੇ ਆ? ਤੁਸੀਂ ਵੀ ਉਹਨਾਂ ਦੇ ਜਾਣੀ ਕਿ ਕੈਂਡੀਡੇਟ ਹੋ, ਪੁਰਾਣੇ ਜੁੜੇ ਆ ਤੁਸੀਂ ਉਹਨਾਂ ਦੇ ਨਾਲ।
ਜੀ, ਉਹਦੇ ਪੀਏ ਨੂੰ ਵੀ ਲਾਇਆ ਸੀ ਫੋਨ।
ਉਹਨਾਂ ਨੇ ਕਹਿੰਦੇ ਵੀ ਹਜੇ ਟਾਈਮ ਨਹੀਂ ਹੈਗਾ ਜੀ ਸਾਡੇ ਕੋਲ ਜੀ, ਤੇ ਵੀ ਅਸੀਂ ਜਦੋਂ ਟਾਈਮ ਹੋਇਆ MLA ਸਾਹਿਬ ਕੋਲ ਵੀ ਸਾਨੂੰ ਉਦੋਂ ਤੁਹਾਨੂੰ ਦੱਸ ਦਿਆਂਗੇ ਜਦੋਂ ਬੈਠਣਗੇ ਉਹ।
ਹੁਣ ਉਹਨਾਂ ਕੋਲ ਟਾਈਮ ਹੈ ਨਹੀਂਗਾ ਜੀ। ਚਲੋ ਕੋਈ ਨਹੀਂ, ਇਲੈਕਸ਼ਨ ਆਉਣਗੇ ਉਦੋਂ ਵੀ, ਉਦੋਂ ਉਹਨਾਂ ਕੋਲ ਟਾਈਮ ਆ ਜਾਊਗਾ। ਹੁਣ ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂਗਾ।
ਲੋਕਾਂ ਨੂੰ ਬਈ ਗੁੰਮਰਾਹ ਕੀਤਾ ਗਿਆ। ਸਾਡੇ ਕੋਲੇ ਖਬਰ ਪਹੁੰਚਦੀ ਸੀ ਹੋਰ ਤੇ ਬਾਹਰਲੇ ਲੋਕਾਂ ਕੋਲੇ ਹੋਰ। ਸਾਨੂੰ ਕਹਿੰਦੇ ਤੁਸੀਂ 60 ਵੋਟਾਂ ਜਿੱਤਦੇ ਆ। ਮੈਨੂੰ ਪੁਲਿਸ ਵਾਲਾ ਕਹਿੰਦਾ ਵੀ ਪਾਰਟੀ ਦਿਓ ਵੀ ਤੁਹਾਡਾ ਕੈਂਡੀਡੇਟ ਜਿੱਤ ਗਿਆ। ਤੇ ਅਸੀਂ ਕਿਹਾ ਕੋਈ ਨਹੀਂ, ਵੀ ਸਾਡੇ ਉਮੀਦਵਾਰ ਨੂੰ ਬਾਹਰ ਆ ਜਾਣ ਦਿਓ, ਪਾਰਟੀ ਕਰ ਦਾਂਗੇ। ਨਹੀਂ ਨਹੀਂ, ਕਹਿੰਦਾ ਤੁਸੀਂ ਜਿੱਤਦੇ ਆ, ਕਹਿੰਦਾ ਵੋਟਾਂ ਗਿਣੀਆਂ ਗਈਆਂ। ਤੇ ਉਸ ਤੋਂ ਬਾਅਦ ਕਹਿੰਦੇ ਕੋਈ ਅਫਸਰ ਆਇਆ ਜੀ ਬਾਹਰੋਂ, ਤੇ ਮੁੜ ਕੇ ਪੁਲਿਸ ਵਾਲਾ ਕਹਿੰਦਾ ਇੱਕ ਪੀਪਾ ਖੇ ਰਹਿੰਦਾ ਗਿਣਨ ਵਾਲਾ, ਤੇ 5 ਮਿੰਟਾਂ ਬਾਅਦ ਹੀ ਜੀ ਤੇ ਸਿੱਧਾ ਐਲਾਨ ਨੂੰ ਐਲਾਨ ਹੀ ਕਰਤਾ ਕਿ ਵੀ ਉਹ 200 ਵੋਟ ਤੇ ਜਿੱਤ ਗਿਆ, ਵੀ ਤੁਸੀਂ ਹਾਰ ਗਏ। ਤੇ ਉਹਨਾਂ ਨੇ 5 ਮਿੰਟ ਪਹਿਲਾਂ ਹੀ ਪੜਾਕੇ ਚਲਾਤੇ ਜੀ ਬਾਹਰ ਲੋਕ ਕਹਿੰਦੇ, ਤੇ 5 ਮਿੰਟ ਪਹਿਲਾਂ ਹੀ ਉਹਨਾਂ ਨੇ ਖਬਰ ਪਾਤੀ ਗਰੁੱਪਾਂ 'ਚ ਵੀ ਇੰਨੀਆਂ ਵੋਟਾਂ ਜਿੱਤ ਗਏ।
ਕਈ ਵਾਰ ਤਾਂ ਚਲੋ ਮੁਲਾਜ਼ਮ ਚੌੜ ਵੀ ਕਰਦੇ ਹੁੰਦੇ ਆ, ਹਾਸਾ ਠੱਠਾ ਵੀ ਕਰਦੇ ਹੁੰਦੇ ਆ ਵੀ ਤੁਸੀਂ ਜਿੱਤ ਗਏ ਭਾਈ, ਸਾਨੂੰ ਪਾਰਟੀ ਕਰੋ। ਕਿ ਮਜ਼ਾਕ ਤਾਂ ਨਹੀਂ ਕਰ ਰਹੇ ਸੀ ਉਹ ਵੈਸੇ ਤੁਹਾਡੇ ਨਾਲ?
ਸਤਿ ਸ੍ਰੀ ਅਕਾਲ ਵੀਰ ਜੀ।
ਤੁਸੀਂ ਉਹਦਾ ਸੀਰੀਅਸ ਲੈ ਗਏ ਹੋ?
ਨਹੀਂ, ਮਜ਼ਾਕ ਤਾਂ ਨਹੀਂ ਵੀਰ ਜੀ। ਮੈਂ ਵੀਰਪਾਲ ਬਾਜੇ ਖੁਰਦ ਤੋਂ ਚੋਣ ਲੜੀ ਹੈ ਜੀ ਸਰਪੰਚੀ ਦੀ, ਤੇ ਪਹਿਲਾਂ ਸਟਾਰਟਿੰਗ ਦੇ ਵਿੱਚ ਤਾਂ ਬਹੁਤ ਨਿਮਕੀ ਦੇ ਨਾਲ ਸਾਡੇ ਨਾਲ ਆਏ ਜੀ, ਨਿਮਕੀ ਨਾਲ ਪੇਸ਼ ਆਏ। ਕਹਿੰਦੇ ਅਸੀਂ ਕੋਈ ਖੱਲੂ ਘਾਰਾ ਨਹੀਂ ਪਾਉਣਾ ਜੀ, ਨਿਮਕੀ ਨਾਲ ਸਾਰਿਆਂ ਨੇ ਬੈਠਣਾ। ਅਸੀਂ ਆਖਿਆ ਠੀਕ ਆ ਜੀ। ਸਾਡੇ ਮੋਬਾਈਲ ਸਾਨੂੰ ਕੋਈ ਨਹੀਂ ਦਿੱਤਾ ਜੀ, ਸ਼ਾਇਦ ਉਹਨਾਂ ਦੇ ਬੰਦਿਆਂ ਕੋਲੇ ਮੋਬਾਈਲ ਸੀਗੇ ਜੀ। ਅਸੀਂ ਇੱਕ ਦੋ ਤੇ ਇਤਰਾਜ਼ ਵੀ ਲਾਇਆ ਜੀ ਵੀ ਉਹਨਾਂ ਕੋਲੇ ਤਾਂ, ਉਹਨਾਂ ਦੇ ਵਰਕਰਾਂ ਕੋਲੇ ਤਾਂ ਫੋਨ ਹੈਗੇ ਆ ਜੀ, ਸਾਡੇ ਕਾਹਤੋਂ ਫੋਨ ਫੜੇ ਗਏ? ਬਾਅਦ ਵਿੱਚ ਕਹਿੰਦੇ ਪੁਲਿਸ ਵਾਲੇ ਕਹਿੰਦੇ ਉਹਨਾਂ ਦੇ ਫੋਨ ਵੀ ਅਸੀਂ ਫੜ ਲੈਂਦੇ ਆ ਜੀ। ਫਿਰ ਪਤਾ ਨਹੀਂ ਜੀ ਫੜੇ ਆ ਜਾਂ ਨਹੀਂ, ਉਹ ਉਹਨਾਂ ਨੂੰ ਪਤਾ। ਬਾਅਦ ਚ ਜਦੋਂ 6 ਦਾ ਟਾਈਮ ਹੋਇਆ ਜੀ, ਇੱਕ ਵਾਰੀ ਸਾਨੂੰ ਆ ਕੇ ਕਹਿੰਦੇ ਵੀ ਇੱਕ ਇੱਕ ਤੁਹਾਡਾ ਮੈਂਬਰ ਜਿੱਤ ਗਿਆ ਜੀ ਤੇ ਤੁਸੀਂ ਵੀ ਸਰਪੰਚੀ ਦੀ ਚੋਣ ਜਿੱਤੋਗੇ, ਵੀ ਤੁਹਾਡੇ ਮਗਰ ਵੋਟ ਬਹੁਤ ਜ਼ਿਆਦਾ ਜੀ। ਐਂ ਕਰਕੇ ਮੈਨੂੰ ਹੌਸਲੇ ਦੇ ਵਿੱਚ ਕੀਤਾ ਗਿਆ ਜੀ ਵੀ ਸਾਨੂੰ ਐਂ ਹੋ ਗਿਆ ਜੀ ਵੀ ਚਲੋ ਅਸੀਂ ਚੋਣ ਜਿੱਤਾਂਗੇ। ਤੇ 5-10 ਮਿੰਟਾਂ ਬਾਅਦ ਫਿਰ ਅੰਦਰੋਂ ਪੁਲਿਸ ਮੁਲਾਜ਼ਮ ਗਿਆ ਜੀ, ਉਸ ਨੇ ਚੌਂਕੀਦਾਰ ਆ ਜੀ ਇੱਕ ਉੱਥੇ ਰੂਪ, ਤੇ ਉਹਨੂੰ ਕਿਹਾ ਵੀ ਚਾਹ ਮੰਗਾਓ। ਉਹਨੇ ਫੋਨ ਤੇ ਗੱਲ ਕੀਤੀ ਜੀ, ਮੈਨੂੰ ਸਾਰੀ ਗੱਲ ਸੁਣੀ ਆ। ਉਹ ਕਹਿੰਦਾ ਵੀ ਦੁੱਧ ਲੈ ਕੇ ਆਓ ਲੈਚੀਆਂ ਵਾਲਾ। ਚਾਹ ਵਾਲੀ ਕੇਤਲੀ ਅੰਦਰ ਆਈ ਹੈ ਜੀ, ਮਾਲਕ ਨੂੰ ਪਤਾ ਉਹਦੇ ਵਿੱਚ ਕੀ ਸੀਗਾ ਚਾਹ ਵਾਲੀ ਕੇਤਲੀ ਦੇ ਵਿੱਚ। ਉਦੋਂ ਹੀ ਪਾਸਾ ਪਲਟਤਾ ਜੀ ਇਹਨਾਂ ਨੇ। ਕਹਿੰਦੇ ਵੀ ਤੁਸੀਂ ਚੋਣ ਹਾਰ ਗਏ। ਸਾਨੂੰ ਆ ਕੇ ਕਹਿੰਦਾ ਤੁਸੀਂ ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਜਿੱਤ ਹਾਰ ਤਾਂ ਹੁੰਦੀ ਹੈ, ਚੋਣ ਤੁਸੀਂ ਹਾਰ ਗਏ। ਮੈਂ ਕਿਹਾ ਜੀ ਐਡੀ ਛੇਤੀ ਕਿਵੇਂ ਚੋਣ ਹਾਰ ਗਏ ਅਸੀਂ? ਹੁਣ ਤਾਂ ਤੁਸੀਂ ਸਾਨੂੰ ਕਹਿੰਦੇ ਸੀ ਚੋਣ ਤੁਸੀਂ ਜਿੱਤ ਗਏ 61 ਵੋਟਾਂ ਤੇ, ਐਡੀ ਛੇਤੀ ਕਿਵੇਂ ਚੋਣ ਹਾਰ ਗਏ? ਮੈਂ ਕਿਹਾ ਵੀਰ ਜੀ ਕਿੰਨੀਆਂ ਵੋਟਾਂ ਤੇ? ਕਹਿੰਦਾ ਇਹ ਬਾਅਦ ਚ ਦੱਸਾਂਗੇ। ਉਹਨੇ ਮੈਨੂੰ ਉਦੋਂ ਮੌਕੇ ਤੇ ਇਹ ਦੱਸਿਆ ਨਹੀਂ ਜੀ ਵੀ ਕਿੰਨੀਆਂ ਵੋਟਾਂ ਤੇ ਚੋਣ ਤੁਸੀਂ ਹਾਰੇ ਆ ਜੀ। ਤੇ ਮੈਂ ਆਖਿਆ ਜੀ ਸਾਡੇ ਨਾਲ ਧੱਕਾ ਹੋਇਆ। ਮੈਂ ਦੋ ਵਾਰੀ ਉਹਨੂੰ ਪੁਲਿਸ ਮੁਲਾਜ਼ਮ ਨੂੰ ਕਿਹਾ ਜੀ, ਉਹਨੇ ਮੈਨੂੰ ਦਬਾਤਾ ਜੀ, ਕਹਿੰਦਾ ਬੋਲਣਾ ਨਹੀਂਗਾ, ਚੁੱਪ ਕਰ ਜਾਓ, ਬੋਲਣਾ ਨਹੀਂ, ਕੋਈ ਤੁਹਾਡੇ ਨਾਲ ਧੱਕਾ ਨਹੀਂ ਹੋਇਆ। ਤੇ ਮੈਂ ਪਹਿਲੀ ਵਾਰ ਚੋਣ ਲੜੀ ਸੀ ਜੀ, ਮੈਂ ਦਬ ਗਈ ਜੀ। ਮੈਂ ਆਖਿਆ ਵੀ ਕੋਈ ਹੱਲੂਘਾਰਾ ਨਾ ਮਚਾ ਲੇ ਸਾਡੇ ਤੇ, ਕੋਈ ਸੱਟ ਫੇਟ ਨਾ ਮਾਰ ਜੇ ਜੀ, ਇਸ ਕਰਕੇ ਮੈਨੂੰ ਚੁੱਪ ਹੋਣਾ ਪਿਆ ਵੀਰ ਜੀ। ਤੇ ਉਹਨਾਂ ਨੇ ਸਾਡੇ ਨਾਲ ਬਹੁਤ ਧੋਖਾਧੜੀ ਕੀਤਾ ਜੀ। ਅਸੀਂ ਏਸੀ ਪਰਿਵਾਰ ਚੋਂ ਆ ਜੀ ਤੇ ਉਹ ਜਰਨਲ ਚੋਂ ਸੀ। ਉਹ ਪਹਿਲਾਂ ਹੀ ਇਹ ਗੱਲ ਕਹਿੰਦਾ ਸੀ ਜੀ ਵੀ ਮੈਂ ਹਰ ਹਾਲਤ ਚੋਣ ਜਿੱਤਣੀ ਆ, ਮੈਂ ਗਰੀਬ ਦੀਆਂ ਪਾਂਦਾਂ ਤੇ ਨਹੀਂ ਬੈਠਣਾ ਜੀ ਜਾ ਕੇ। ਕਹਿੰਦੇ ਵੀ ਗਰੀਬ ਨੂੰ ਤਾਂ ਅਸੀਂ ਉੱਚਾ ਹੋਣ ਨਹੀਂ ਦੇਣਾ ਜੀ, ਅਸੀਂ ਜਿੱਤਾਂਗੇ ਹਰ ਹਾਲਤ। ਅਸੀਂ ਇਹ ਚਾਹੁੰਦੇ ਹਾਂ ਜੀ ਸਰਕਾਰ ਤੋਂ ਵੀ ਗਰੀਬ ਦੀ ਵੋਟ ਨਹੀਂ ਜੀ ਕੋਈ, ਗਰੀਬ ਨੂੰ ਕੋਈ ਅਧਿਕਾਰ ਨਹੀਂਗਾ ਆਪਦਾ ਹੱਕ ਲੈਣ ਵਾਸਤੇ। ਸਾਨੂੰ ਹਮੇਸ਼ਾ ਹੀ ਦਬਾ ਕੇ ਰੱਖਿਆ ਜੀ ਉਹਨਾਂ ਨੇ। ਕਹਿੰਦੇ ਵੀ ਤੁਹਾਨੂੰ ਨਹੀਂ ਜਿੱਤਣ ਦੇਣਾ, ਅਸੀਂ ਜਿੱਤਾਂਗੇ, ਕਿਉਂਕਿ ਉਹ ਪੈਸੇ ਵਾਲਾ ਸੀ ਜੀ ਤੇ ਅਸੀਂ ਗਰੀਬ ਸੀਗੇ ਜੀ, ਇਸ ਕਰਕੇ ਉਹਨੇ ਇਸ ਗੱਲ ਦਾ ਫਾਇਦਾ ਚੱਕਿਆ ਜੀ।
ਉਹ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ ਜਿਹੜਾ ਬੰਦਾ ਜਿੱਤਿਆ?
ਉਹ ਪਹਿਲਾਂ ਤਾਂ ਅਕਾਲੀਆਂ ਵਿੱਚ ਸੀਗਾ ਜੀ, ਫਿਰ ਕਾਂਗਰਸ ਦੇ ਵਿੱਚ ਆਇਆ ਜੀ, ਹੁਣ ਤੀਜੀ ਵਾਰ ਉਹ ਆਮ ਪਾਰਟੀ ਨਾਲ ਜੁੜਿਆ ਸੀ ਜੀ। ਥੋੜਾ ਟਾਈਮ ਹੋਇਆ ਤੇ ਪਰ ਅਸੀਂ ਆਮ ਪਾਰਟੀ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਸੀਗੇ ਜੀ। ਹਾਂਜੀ, ਤਾਂ ਵੀ ਸਾਡੇ ਨਾਲ ਧੋਖਾ ਹੋਇਆ ਜੀ। ਹਾਂਜੀ, ਉਹਨਾਂ ਨੇ ਸਾਰਿਆਂ ਨੇ ਏਕਾ ਕਰਕੇ ਤੇ ਬਸ ਉਹਨਾਂ ਨੇ ਇਹੀ ਮਿੱਥ ਲਿਆ ਜੀ ਵੀ ਆਪਾਂ ਇਹਨੂੰ ਜਿਤਾਉਣਾ।
ਤੁਸੀਂ ਚਾਹ ਵਾਲੀ ਕੇਤਲੀ ਦੀ ਗੱਲ ਬਾਰ-ਬਾਰ ਕਰ ਰਹੇ ਹੋ ਵੀ ਚਾਹ ਵਾਲੀ ਕੇਤਲੀ ਅੰਦਰ ਜਾਂਦੀ ਹੈ, ਉਦੋਂ ਬਾਅਦ ਪਤਾ ਨਹੀਂ ਕੀ ਹੋ ਜਾਂਦਾ। ਕੀ ਲੱਗਦਾ ਤੁਹਾਨੂੰ ਵੀ ਚਾਹ ਵਾਲੀ ਕੇਤਲੀ 'ਚ ਕੀ ਸੀ, ਕੀ ਇਹੋ ਜਿਹਾ ਜਾਦੂ ਸੀ? ਪਹਿਲਾਂ ਤੁਸੀਂ ਜਿੱਤਦੇ ਸੀ, ਉਦੋਂ ਬਾਅਦ ਯਾਨੀ ਕਿ ਪਲਟਾ ਵੱਜ ਜਾਂਦਾ, ਤੁਸੀਂ ਹਾਰ ਜਾਂਦੇ।
ਕੇਤਲੀ 'ਚ ਪੈਸੇ ਜਾ ਸਕਦੇ ਜੀ, ਚਾਹ ਵਾਲੀ ਕੇਤਲੀ 'ਚ। ਉਹ ਪੈਸੇ ਵਾਲਾ ਬੰਦਾ ਸੀ ਜੀ। ਅਸੀਂ ਤਾਂ ਕਿਸੇ ਨੂੰ ਪੈਸਾ ਦਿੱਤਾ ਨਹੀਂ ਜੀ, ਅਸੀਂ ਪੈਸੇ ਦੇ ਨਹੀਂ ਸਕਦੇ ਸੀ, ਅਸੀਂ ਤਾਂ ਗਰੀਬ ਸੀਗੇ। ਚੋਣ ਅਸੀਂ ਜ਼ਰੂਰ ਲੜੀ ਆ ਜੀ, ਸਾਡੇ ਭੈਣ ਭਰਾਵਾਂ ਨੇ ਸਾਡੇ ਨਾਲ ਬਹੁਤ ਪਿਆਰ ਦਿੱਤਾ, ਸਾਥ ਦਿੱਤਾ ਸਾਨੂੰ। ਜ਼ਿਮੀਂਦਾਰ ਭੈਣ ਭਰਾਵਾਂ ਨੇ ਵੀ ਵੋਟ ਬਹੁਤ ਪਾਈ ਹੈ ਜੀ। ਤੇ ਵੋਟ ਬਾਰੇ ਨਹੀਂ ਆਪਾਂ ਕਹਿ ਸਕਦੇ ਜੀ, ਪਰ ਜਿੱਤ ਦੇ ਵਿੱਚ ਉਹਨਾਂ ਨੇ ਸਾਨੂੰ ਉਹ ਕਰਤਾ ਜੀ, ਪਿੱਛੇ ਕਰਤਾ ਜੀ। ਪਹਿਲਾਂ ਤਾਂ ਜਦੋਂ ਪੁਲਿਸ ਮੁਲਾਜ਼ਮ ਆਏ ਜੀ, ਕਹਿੰਦੇ ਵੀ ਉੱਥੇ ਗਿਣਤੀ ਕਰਨ ਲਈ ਤੁਸੀਂ ਕੌਣ ਬੈਠੋਗੇ? ਮੈਂ ਦਬ ਕੇ ਜੇ ਕਿਹਾ ਜੀ, ਮੈਂ ਚੁੱਪ ਕਰ ਗਈ ਇੱਕ ਵਾਰੀ ਵੀ ਮੈਂ ਗਿਣਤੀ 'ਚ ਬਹਿ ਸਕਦੀ ਹਾਂ। ਉਹ ਕਹਿੰਦੇ ਵੀ ਉਹ ਛੇ ਦਿਨ ਹੀ ਕਹਿੰਦਾ, ਜਿਹੜਾ ਸਾਡਾ ਵਿਰੋਧੀ ਉੱਠਿਆ ਸੀ ਜੀ, ਕਹਿੰਦਾ ਮੈਂ ਹੀ ਬੈਠੂੰਗਾ। ਤੇ ਮੈਨੂੰ ਐਂ ਜੇ ਹੋ ਗਿਆ ਜੀ, ਮੈਂ ਡਰ ਗਈ। ਮੈਂ ਕਿਹਾ ਵੀ ਇਹ ਬੈਠੂਗਾ, ਮੇਰੇ ਨਾਲ ਕੋਈ ਅੰਦਰ ਧੋਖਾ ਧੜੀ ਨਾ ਹੋਵੇ।
ਤੇ ਮੈਂ ਇਹਨੂੰ ਕਹਿਣ ਲੱਗੀ ਆਪਦੇ ਘਰ ਵਾਲੇ ਨੂੰ, ਮੈਂ ਕਿਹਾ ਜੀ ਤੁਸੀਂ ਬੈਠੋ। ਇਹ ਕਹਿੰਦਾ ਮੈਂ ਘੱਟ ਪੜ੍ਹਿਆ ਵਾਂ ਵੀ ਕੋਈ ਹੇਰਾ ਫੇਰੀ ਨਾ ਕਰ ਜਾਣ, ਇਸ ਕਰਕੇ ਮੈਂ ਆਪਦੇ ਦਿਓਰ ਨੂੰ ਬਹਾਇਆ ਜੀ ਗਿਣਤੀ ਦੇ ਵਿੱਚ। ਉਹਨਾਂ ਨੂੰ ਪਰਚੀ ਨਹੀਂ ਦਿਖਾਈ ਗਈ ਜੀ, ਬਸ ਪੁਲਿਸ ਮੁਲਾਜ਼ਮਾਂ ਨੇ ਆਪ ਹੀ ਗਿਣਤੀ ਕਰਕੇ ਆਪ ਹੀ ਜਿੱਤ ਹਾਰ ਦਾ ਫੈਸਲਾ ਦੇਤਾ ਜੀ। ਸਾਨੂੰ ਤਾਂ ਨਿਸ਼ਾਨ ਹੀ ਨਹੀਂ ਦਿਖਾਇਆ ਗਿਆ ਵੀ ਕਿਹੜੇ ਨਿਸ਼ਾਨ ਤੇ ਲੱਗਿਆ। ਸਾਡਾ ਚੋਣ ਨਿਸ਼ਾਨ ਪੱਕਾ ਸੀ, ਜਾਂ ਤਾਂ ਸਾਨੂੰ ਚਾਨਣ ਹੁੰਦਾ ਜੀ ਵੀ ਜਿੱਤ ਹਾਰ ਦਾ ਤਾਂ ਫਿਰ ਅਸੀਂ ਮੰਨ ਲੈਂਦੇ, ਜੇ ਸਾਨੂੰ ਲੋਕ ਨਕਾਰ ਦਿੰਦੇ ਫਿਰ ਅਸੀਂ ਹਾਰ ਮੰਨ ਲੈਂਦੇ ਵੀਰ ਜੀ। ਐਵੇਂ ਤਾਂ ਸਾਨੂੰ ਹਾਰ ਮੰਨਣੀ ਵੀ ਔਖੀ ਲੱਗਦੀ ਹੈ ਜੀ। ਇਹ ਪੈਸੇ ਦਾ ਮਸਲਾ ਹੋਇਆ ਜੀ ਸਾਰਾ ਕੁਛ, ਬਸ ਪੈਸੇ ਨਾਲ ਵੋਟ ਜਿੱਤਿਆ ਜੀ ਉਹਨੇ। ਠੀਕ ਹੈ ਜੀ।
ਕੀ ਲੱਗਦਾ ਜਿਹੜੀ ਚੋਣ ਹੋਈ ਹੈ ਨਿਰਪੱਖ ਹੋਈ ਹੈ?
ਨਹੀਂ, ਨਿਰਪੱਖ ਨਹੀਂ ਹੋਈ ਚੋਣ ਜੀ। ਦਰਅਸਲ ਘਪਲਾ ਹੋਇਆ ਜੀ ਸਾਡੇ ਨਾਲ, MLA ਸਾਹਿਬ ਦੀ ਮਰਜ਼ੀ ਨਾਲ ਘਪਲਾ ਹੋਇਆ ਜੀ। ਇਹ ਸਾਰੇ ਮਿਲੀ ਭੁਗਤ ਹੋਈ ਹੈ ਜੀ ਸਾਰੀ ਇਹ।
ਨਹੀਂ, ਸਰਕਾਰ, ਮਾਨ ਸਰਕਾਰ ਤਾਂ ਕਹਿੰਦੀ ਵੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਗਰੀਬਾਂ ਦੇ ਜਿਹੜੇ ਬੱਚੇ ਆ ਪੜ੍ਹੇ ਲਿਖੇ ਆ ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ, ਗਰੀਬਾਂ ਨੂੰ ਮੌਕਾ ਦੇਵਾਂਗੇ। ਉਹ ਗਰੀਬਾਂ ਨੂੰ ਤੁਹਾਨੂੰ ਮੌਕਾ ਮਿਲ ਗਿਆ ਹੁਣ?
ਨਹੀਂ, ਮੌਕਾ ਤਾਂ ਮਿਲਿਆ ਜੀ, ਪਰ ਸਾਰੇ ਪਿੰਡਾਂ 'ਚ ਹੀ ਘਪਲੇ ਹੋਈ ਹੈ, ਇਕੱਲੇ ਬਾਜੇਖਾਨੇ 'ਚ ਨਹੀਂ ਹੋਈ ਜੀ। ਸਾਰੇ ਪਿੰਡਾਂ 'ਚ ਹੀ ਘਪਲੇਬਾਜ਼ੀ ਹੋਈ ਹੈ ਜੀ, ਸਾਰੇ ਧਰਨੇ ਲੱਗੀ ਜਾਂਦੇ ਜੀ।
ਕੀ ਲੱਗਦਾ ਤੁਸੀਂ ਆਮ ਆਦਮੀ ਪਾਰਟੀ ਨਾਲ ਕਹਿੰਦੇ ਪੁਰਾਣੇ ਜੁੜੇ ਹੋ, ਆਮ ਆਦਮੀ ਪਾਰਟੀ ਦੇ ਲਈ ਤੁਸੀਂ ਬੜੀ ਮਿਹਨਤ ਕੀਤੀ ਹੈ। ਜਦੋਂ ਹੁਣ ਇਲੈਕਸ਼ਨ ਆਏ ਸਰਪੰਚੀ ਦੇ, ਤੁਹਾਨੂੰ ਇੱਕ ਮੌਕਾ ਮਿਲਿਆ, ਹਰੇਕ ਬੰਦਾ ਕਹਿੰਦਾ ਵੀ ਮੈਂ ਵੀ ਕਿਤੇ ਨਾ ਕਿਤੇ ਆਪਦਾ ਕਾਮਯਾਬ ਹੋ ਜਾਂ, ਮੇਰਾ ਵੀ ਕਿਤੇ ਨਾਂ ਆਵੇ। ਜਦੋਂ ਹੁਣ ਤੁਹਾਨੂੰ ਮੌਕਾ ਮਿਲਿਆ ਤੇ ਤੁਹਾਡਾ ਆਮ ਆਦਮੀ ਪਾਰਟੀ ਨੇ ਫਿਰ ਸਾਥ ਨਹੀਂ ਦਿੱਤਾ?
ਇਹ ਜਾਤੀ ਆਧਾਰਿਤ ਪੱਖਪਾਤ ਹੋ ਸਕਦਾ ਕਈ ਵਾਰੀ, ਜਨਰਲ ਤੇ ਐਸਸੀ ਦਾ ਹੋ ਸਕਦਾ, ਜਾਤੀ ਆਧਾਰਿਤ ਸਾਡੇ ਨਾਲ ਪੱਖਪਾਤ ਕੀਤਾ ਗਿਆ ਜੀ। ਇਹ ਸੀਟ ਐਸਸੀ ਸੀ, ਰਿਜ਼ਰਵ ਜਨਰਲ ਕੀਤੀ ਗਈ ਹੈ ਇਹ, ਤੇ ਵੀ ਸਾਡੇ ਨਾਲ ਧੱਕਾ ਹੋਇਆ ਜੀ ਇਹ।
ਸੀਟ ਐਸਸੀ
ਹਾਂਜੀ।
ਪਹਿਲਾਂ ਤਾਂ ਇਹਦੇ ਕਰਕੇ ਹੀ ਹੋਇਆ ਜੀ। ਪਹਿਲਾਂ ਐਸਸੀ ਸੀਗੀ ਸੀਟ, ਫਿਰ ਜਨਰਲ ਕਰਾਤੀ ਇਹਨਾਂ ਨੇ ਮੌਕੇ ਤੇ ਆ ਕੇ। ਸਾਡੇ ਨਾਲ ਤਾਂ ਤੋਂ ਹੀ ਧੱਕਾ ਹੋਇਆ ਜੀ, ਅਸੀਂ ਕਹਿ ਨਹੀਂ ਸਕਦੇ ਗੇ। ਜਦੋਂ ਸਾਡਾ ਤੇ MLA ਦਾ ਸਿਰ ਤੇ ਹੱਥ ਹੀ ਨਹੀਂ ਸੀਗਾ, ਉਹਨੇ ਕਿਤੇ ਫੋਨ ਲਾ ਕੇ ਨਹੀਂ ਪੁੱਛਿਆ ਵੀ ਤੂੰ ਕਿਵੇਂ ਰੇਸ਼ਮਾ, ਕਿਵੇਂ ਤੇਰੀਆਂ ਵੋਟਾਂ ਚੱਲੀ ਜਾਂਦੀਆਂ। ਤੇ ਸਾਨੂੰ ਆਂਹਦਾ ਮੈਂ ਤੁਹਾਡੇ ਨਾਲ ਆ, ਹਾਰ ਗਿਆ ਤਾਂ ਵੀ ਤੁਹਾਡੇ ਨਾਲ ਆ, ਜਿੱਤ ਗਿਆ ਤਾਂ ਵੀ ਨਾਲ।
ਕੀ ਲੱਗਦਾ ਹੁਣ ਵੀ ਆਮ ਆਦਮੀ ਪਾਰਟੀ ਦੇ ਵਿੱਚ?
ਆਮ ਆਦਮੀ ਪਾਰਟੀ ਜਮੀ ਗਾਲਤੀ ਜੀ ਇਹਨਾਂ ਨੇ, MLA ਨੇ ਸਾਰੀ ਖੇਰੂ ਖੇਰੂ ਕਰਤੀ। ਮੈਂ ਕਿਹਾ ਜੋੜੀ ਸੀ ਅਸੀਂ ਦਿੱਲੀ ਧਰਨੇ ਲਾ ਲਾ ਕੇ ਤੇ ਕਿਤੇ ਜਾਂਦੇ ਸੀਗੇ। ਇਹਨਾਂ ਨੇ ਇਹ ਐਸੇ MLA ਆਏ, ਇਹਨਾਂ ਨੇ ਤਾਂ ਜਮਾ ਬੇੜਾ ਹੀ ਗਰਕ ਕਰਤਾ ਆਮ ਪਾਰਟੀ ਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸੀ, ਪਾਰਟੀ ਇਹਨਾਂ ਨੇ ਬਚਾਉਣ ਦਾ ਛੱਡਿਆ ਹੀ ਨਹੀਂ, ਕੋਈ ਚਾਂਸ ਹੀ ਨਹੀਂ ਛੱਡਿਆ ਇਹਨਾਂ ਨੇ। ਇਹਨਾਂ ਨੇ ਤਾਂ ਜਮਾਂ ਹੀ ਬੇੜਾ ਹੀ ਗਰਕ ਕਰਤਾ ਸੀ। ਐਂ ਨਹੀਂ ਆਂਹਦੇ ਵੀ ਚੱਲ ਦੋ ਮੱਲ ਘੁਲਦੇ ਆ ਵੀ ਇੱਕ ਨੇ ਢਹਿਣਾ, ਪਰ ਸੱਚਾਈ 'ਤੇ ਤਾਂ ਢਹਿ, ਹਾਂ ਸੱਚਾਈ ਹੋਣੀ ਚਾਹੀਦੀ। ਸਾਨੂੰ ਤਾਂ ਇਹੀ ਆ, ਹੱਥ ਬੰਨ੍ਹ ਕੇ ਬੇਨਤੀ MLA ਸਾਹਿਬ ਨੂੰ ਵੀ, ਸਾਰੇ ਪ੍ਰਸ਼ਾਸਨ ਨੂੰ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਸਾਡੇ ਨਾਲ ਜਿਹੜਾ ਘਪਲਾ ਸਾਡੇ ਅੱਖਾਂ ਦੇ ਸਾਹਮਣੇ ਸ਼ੀਸ਼ਾ ਹੋਣਾ ਚਾਹੀਦਾ। ਹਾਂ, ਜੇ ਸਾਨੂੰ ਵੋਟ ਘੱਟ ਪਈ ਅਸੀਂ ਮੰਨਾਂਗੇ ਹਾਰ, ਜੇ ਸਾਡੇ ਵੋਟ ਵੱਧ ਪਈ ਜਿੱਤ ਮੰਨਾਂਗੇ ਆਪਦੀ। ਹਾਂਜੀ, ਇਹੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਹਾਂਜੀ ਹਾਂਜੀ।
ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਲੋਕਾਂ ਨੂੰ ਕਹਿੰਦੀ ਹੁੰਦੀ ਸੀ ਤੇ ਗਰੀਬਾਂ ਦੇ ਜਵਾਕਾਂ ਨੂੰ, ਗਰੀਬਾਂ ਨੂੰ ਮੌਕਾ ਮਿਲੂਗਾ ਹਰੇਕ ਤਰ੍ਹਾਂ ਦਾ, ਜਾਣੀ ਕਿ ਗਰੀਬ ਨੂੰ ਮੂਹਰੇ ਅੱਗੇ ਲੈ ਕੇ ਆਵਾਂਗੇ ਵੋਟਾਂ ਦੇ ਵਿੱਚ। ਉਹ ਹਰੇਕ ਗਰੀਬ ਨੂੰ ਆਸ ਸੀ, ਉਮੀਦਾਂ ਸੀ ਕਿ ਆਮ ਆਦਮੀ ਪਾਰਟੀ ਅੱਗੇ ਆਵੇ ਤੇ ਸ਼ਾਇਦ ਸਾਨੂੰ ਵੀ ਮੌਕਾ ਮਿਲੇ। ਇਹ ਲੋਕ ਆਏ, ਇਹਨਾਂ ਨੇ ਪਾਰਟੀ ਨੂੰ ਸਟੈਂਡ ਕੀਤਾ, ਖੜਾ ਕੀਤਾ, ਪਰ ਇਲੈਕਸ਼ਨ ਲੜੇ, ਪਰ ਇਹਨਾਂ ਦੀਆਂ ਜਿਹੜੀਆਂ ਆਸਾਂ ਤੇ ਪਾਣੀ ਉਹ ਫਿਰ ਗਿਆ।
ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੀ ਹੋਇਆ ਜੀ। ਮੈਨੂੰ ਪੁਲਿਸ ਵਾਲਾ ਆ ਕੇ ਕਹਿੰਦਾ, ਮਾਤਾ ਤੁਹਾਡੀ ਜਿੱਤ ਪ੍ਰਾਪਤ ਹੋ ਗਈ, ਪਾਰਟੀ ਦਿਓ ਸਾਡੀ, ਗੱਡੀ 'ਚ ਤੇਲ ਪਵਾ ਦਿਓ, ਹੁਣ ਸਾਨੂੰ ਪਾਰਟੀ ਦਿਓ। ਤੇ ਮੈਂ ਜਵਾਕਾਂ ਨੂੰ ਜੱਫੀਆਂ ਪਾਉਣ ਲੱਗ ਗਈ। ਮੈਂ ਕਿਹਾ ਹਾਂ ਪੁੱਤ, ਆਪਾਂ ਤਾਂ ਜਿੱਤ ਗਏ। ਤੇ ਬਸ ਉਦੋਂ ਬਾਅਦ ਚ ਕਹਿੰਦਾ ਤੁਸੀਂ ਰੌਲਾ ਨਹੀਂ ਪਾਉਣਾ। ਮੈਂ ਉੱਠਣ ਲੱਗੀ, ਕਹਿੰਦਾ ਨਹੀਂ ਮਾਤਾ, ਇੱਥੇ ਹੀ ਬਹਿ ਜਾਓ ਤੁਸੀਂ। ਮੈਂ ਕਿਹਾ ਅਸੀਂ ਵੇਖ ਤਾਂ ਲਗੇ ਤੇ ਬੰਦਿਆਂ ਨੂੰ ਤਾਂ ਦੱਸ ਦਈਏ ਵੀ ਆਪਾਂ ਜਿੱਤ ਗਏ। ਕਹਿੰਦਾ ਨਹੀਂ ਮਾਤਾ, ਤਿੰਨ ਜਾਣੇ ਸਾਡੇ ਪੁਲਿਸ ਵਾਲੇ ਸਾਨੂੰ। ਮੈਂ ਕਿਹਾ ਪਾਣੀ ਤਾਂ ਪੀ ਲੈਣ ਦੇ ਵੀ ਜੋ ਘਬਰਾ ਗਏ ਅਸੀਂ। ਪਾਣੀ ਵੀ ਨਹੀਂ ਪੀਣ ਦਿੱਤਾ। ਕਹਿੰਦਾ ਨਹੀਂ, ਪਾਣੀ ਵੀ ਤੁਹਾਨੂੰ ਇੱਥੇ ਹੀ ਮਿਲੂਗਾ। ਸਾਡੇ ਨਾਲ ਕੋਲੇ ਬੈਂਚਾਂ ਤੇ ਬੈਠੇ ਰਹੇ, ਸਾਨੂੰ ਇੱਕ ਇੰਚ ਵੀ ਨਹੀਂ ਹਿੱਲਣ ਦਿੱਤਾ। ਬਸ ਕਹਿੰਦੇ ਬਸ ਹੁਣ ਮੁੜ ਕੇ 5 ਕੁ ਮਿੰਟਾਂ ਬਾਅਦ ਕਹਿੰਦੇ ਬਸ ਤੁਸੀਂ ਹਾਰ ਗਏ। ਮੈਂ ਕਿਹਾ ਆਏਂ ਕਿਵੇਂ ਹਾਰ ਗਏ? ਮੈਂ ਬਹੁਤ ਰੌਲਾ ਪਾਉਂਦੀ ਸੀ, ਪਰ ਨਹੀਂ, ਮੈਨੂੰ ਉਹਨਾਂ ਨੇ ਰੌਲਾ ਨਹੀਂ ਪਾਉਣ ਦਿੱਤਾ। ਕਹਿੰਦੇ ਬਾਹਰ ਕਤਲ ਹੋ ਜਾਣਗੇ, ਬਾਹਰ ਮੁੰਡੇ ਮਰ ਜਾਣਗੇ, ਤੁਹਾਡੀ ਕੀ ਫਿਰ ਵੋਟਾਂ ਦੀ ਫਾਇਦਾ ਹੋਇਆ ਵੀ ਜੇ ਮੁੰਡੇ ਹੀ ਮਰ ਗਏ ਤਾਂ। ਅਸੀਂ ਫਿਰ ਮੈਂ ਹੀ ਸੋਚ ਲਿਆ, ਫਿਰ ਮੈਂ ਕਹਾਂਗਾ ਮਾਵਾਂ ਦੇ ਪੁੱਤ ਕਿਉਂ ਮਰਵਾਉਣੇ ਆ।
ਹਾਂਜੀ ਸਰ, ਇੱਥੇ ਨਾ ਵੋਟ ਸਾਰੀ 850 49 ਪੋਲ ਹੋਈ ਸੀਗੀ ਤੇ ਹੋਰ ਇਧਰ ਦੋ ਸਰਪੰਚ ਹੋਰ ਉੱਠੇ ਸੀਗੇ ਤੇ ਉਹਨਾਂ ਦੇ 3000 25 2500 ਵੋਟ ਸੀਗੀ ਜੀ ਤੇ ਉਹਨਾਂ ਦਾ ਰਿਜ਼ਲਟ ਪਹਿਲਾਂ ਆ ਗਿਆ ਜੀ ਤੇ ਇਹਦਾ ਘੱਟੋ ਘੱਟ ਡੇਢ ਘੰਟਾ ਬਾਅਦ ਰਿਜ਼ਲਟ ਆਇਆ ਜੀ। ਉਹਦੀ ਬਾਹਰ ਲੋਕ ਸਾਰੀ ਜਨਤਾ ਕਹਿਣ ਲੱਗ ਗਈ ਸੀ ਵੀ ਰੇਸ਼ਮ ਟਿੱਬਾ ਜਿੱਤ ਗਿਆ ਤੇ ਵੀ ਹੁਣ ਇਹਦੇ ਨਾਲ ਘਪਲਾ ਹੋ ਕੇ ਵੀ ਦੂਜੇ ਬੰਦੇ ਨੂੰ ਜਿਤਾਉਣਗੇ ਜੀ। ਹਾਂਜੀ, ਇਹ ਸਾਰਾ ਪਹਿਲਾਂ ਹੀ ਸੱਚ ਸਾਹਮਣੇ ਆਈ ਜਾਂਦਾ ਸੀਗਾ ਜੀ। ਹਾਂਜੀ।
ਪਹਿਲਾਂ ਇਹ ਚਰਚਾਵਾਂ ਚੱਲੀ ਜਾਂਦੀਆਂ ਸੀ।
ਚੱਲੀ ਜਾਂਦੀਆਂ ਸੀ ਜੀ। ਹਾਂ, ਵੀ ਇੱਥੇ ਉਹੀ ਸਿੱਧਾ ਜਿੱਤ ਰਿਹਾ ਤੇ ਵੀ ਇਹਨੂੰ ਹੁਣ ਹਰਾਉਣਗੇ ਜੀ, ਵੀ ਜਿਹੜੇ ਢੰਗ ਨਾਲ ਮਰਜ਼ੀ ਉਹ ਹਰਾਉਣ, ਵੀ ਇਹ ਸਿੱਧਾ ਹੁਣ ਐਲਾਨ ਹੀ ਕਰਾਉਣਗੇ ਜੀ। ਇਹ ਗੱਲ ਵੀ ਉਹੀ ਹੋਈ ਜੀ। ਇੱਕ ਸਰ ਇਹਨਾਂ ਨੂੰ ਕੋਈ ਵੋਟ ਨਹੀਂ ਦਿਖਾਈ ਗਈ ਜੀ ਵੋਟ, ਤੇ ਉਦਾਂ ਹੀ ਆਪਦੇ ਕੰਨੀ ਪਰਚੀਆਂ ਕਰਕੇ ਉਸ ਤਰੀਕੇ ਨਾਲ ਹੀ ਦੇਖੀ ਗਈ ਤੇ ਕੋਈ ਉਹਨਾਂ ਨੇ ਇਹਨਾਂ ਨੂੰ ਵੋਟ ਨਹੀਂ ਦਿਖਾਈ ਵੀ ਆਹ ਪੱਖੇ ਨੂੰ ਪਈਆਂ ਤੇ ਆਹ ਟਰੈਕਟਰ ਨੂੰ ਪਈਆਂ ਤੇ ਕੋਈ ਉਹਦਾ ਮਤਲਬ ਇਹਨਾਂ ਨੇ ਸੱਚ ਸਾਹਮਣੇ ਨਹੀਂ ਲਿਆਂਦਾ ਜੀ ਤੇ ਨਿਰਪੱਖ ਗਿਣਤੀ ਨਹੀਂ ਹੋਈ ਜੀ, ਕੋਈ ਪਾਰਦਰਸ਼ੀ ਗਿਣਤੀ ਨਹੀਂ ਹੋਈ ਜੀ ਵੀ ਜਿਹਦੇ ਵਿੱਚ ਆਪਾਂ ਨੂੰ ਨਿਰਪੱਖ ਪਤਾ ਲੱਗ ਸਕੇ ਵੀ ਇਹ ਸਹੀ ਤਰੀਕੇ ਨਾਲ ਗਿਣਤੀ ਹੋਈ ਹੈ ਜੀ।
ਜਿਵੇਂ ਤੁਸੀਂ ਹੁਣ ਕਹਿੰਦੇ ਆ ਵੀ ਸਾਡੇ ਨਾਲ ਪੱਖਪਾਤ ਕੀਤਾ ਗਿਆ, ਇਹ ਇਲੈਕਸ਼ਨ ਇਦੋਂ ਪਹਿਲਾਂ ਬੜੇ ਹੋਏ ਆ, ਉਹ ਪਹਿਲਾਂ ਸਰਕਾਰਾਂ 'ਚ ਵੀ ਇਦਾਂ ਹੁੰਦਾ ਸੀ ਤੇ ਪਹਿਲੀ ਵਾਰ ਹੋਇਆ ਇਹ?
ਪਹਿਲੀਆਂ ਸਰਕਾਰਾਂ 'ਚ ਸ਼ਾਇਦ ਸਾਰਾ ਘੱਟ ਹੋਇਆ ਹੋਵੇ, ਇਹ 'ਚ ਬਹੁਤ ਜ਼ਿਆਦਾ ਹੋਇਆ ਜੀ। ਹਾਂਜੀ।
ਤੁਹਾਡੀ ਸਰਕਾਰ ਹੋਵੇ, ਤੁਸੀਂ ਆਮ ਆਦਮੀ ਪਾਰਟੀ ਨੂੰ ਸਟੈਂਡ ਕੀਤਾ, ਤੁਸੀਂ ਇਲੈਕਸ਼ਨ ਲੜੇ, ਤੁਹਾਡੇ ਨਾਲ ਹੋ ਗਿਆ, ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਉਦੋਂ ਬੰਦੇ ਦਾ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਸਾਡੇ ਨਾਲ ਧੱਕਾ ਹੋ ਗਿਆ?
ਸਰ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ ਵੀ ਜਦੋਂ ਇੱਕ ਬੰਦਾ, ਹਾਂਜੀ, ਵੀ ਸਟੈਂਡ ਲਿਆ ਹੋਵੇ ਤੇ ਵੀ ਉਹਦੀ ਕੋਈ ਗੱਲਬਾਤ ਨਾ ਸੁਣੀ ਜਾਂਦੀ ਹੋਵੇ ਜੀ। ਬਹੁਤ ਜ਼ਿਆਦਾ ਵੀ ਦੂਸਰੇ ਬੰਦੇ ਦਾ ਵੀ ਇੰਨਾ ਮਤਲਬ ਉਹਨੇ ਸਾਰਾ ਪ੍ਰਸ਼ਾਸਨ ਖਰੀਦ ਲਿਆ ਜੀ, ਵੀ ਇਹਨਾਂ ਦੀ ਕੋਈ ਗੱਲਬਾਤ ਹੀ ਨਹੀਂ ਅੰਦਰ ਸੁਣੀ ਗਈ ਜੀ। ਹਾਂ, ਹਰ ਪ੍ਰਸ਼ਾਸਨ ਉਹਨਾਂ ਦੇ ਪੱਖ ਦੇ ਵਿੱਚ ਹੀ ਪੂਰ ਰਿਹਾ ਸੀ ਸਾਰੀ ਗੱਲਬਾਤ ਜੀ।
ਜੀ।
ਹਾਂਜੀ।
ਹਾਂਜੀ, ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀ ਅਸੀਂ ਗਰੀਬਾਂ ਦੇ ਹੱਕ 'ਚ ਖੜਾਂਗੇ ਜੀ, ਪਰ ਸਾਡੇ ਹੱਕ 'ਚ ਕੋਈ ਨਹੀਂ ਖੜਾ ਜੀ। ਸਾਥੋਂ ਤਾਂ ਬਸ ਧੱਕੇਸ਼ਾਹੀ ਹੋਈ ਜੀ ਸਾਡੇ ਨਾਲ ਤਾਂ। ਉਹ ਬੰਦਾ ਤਾਂ ਪਹਿਲਾਂ ਵੀ ਹਾਰਿਆ ਸੀ ਜੀ। ਉਹ ਕਹਿੰਦਾ ਜੇ ਐਤਕੀ ਮੈਂ ਹਾਰ ਗਿਆ ਤਾਂ ਵੀ ਮੈਂ ਮਰੂੰਗਾ ਜੀ। ਹਾਂ, ਪਹਿਲਾਂ ਵੀ ਇੱਕ ਦੋ ਵਾਰੀ ਹਾਰਿਆ ਜੀ ਤੇ ਐਤਕੀ ਬਸ ਉਹਨੇ ਗਰੀਬ ਜਾਤੀ ਦਾ ਕਰਕੇ ਜੀ ਉੱਤੋਂ ਦੀ ਪ੍ਰਭਾਵ ਪਾ ਲਿਆ ਵੀ ਐਤਕੀ ਮੈਂ ਇਹਨਾਂ ਤੋਂ ਨਹੀਂ ਹਾਰਨਾ ਚਾਹੁੰਦਾ ਜੀ, ਜੇ ਇਹਨਾਂ ਤੋਂ ਹਾਰ ਗਿਆ ਤਾਂ ਵੀ ਮੈਂ ਮਰੂੰਗਾ ਜੀ। ਹਾਂ, ਇੱਥੋਂ ਤੀਕ ਵੀ ਸਾਨੂੰ ਬਾਹਰ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਜੀ। ਪਰ ਜਾਤੀਵਾਦੀ ਦਾ ਹੋਇਆ ਜੀ ਸਾਡੇ ਨਾਲ ਵੀ ਗਰੀਬ ਕਰਕੇ ਸਾਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਜੀ।